ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਾਧ ਸੰਗਤ ਜੀ, ਮੈਨੂੰ ਕੱਲ ਦੇਰ ਰਾਤ ਇਹ ਨਹਿਰੀ ਪਟਵਾਰ ਯੂਨੀਅਨ ਜਲ ਸਰੋਤ ਵਿਭਾਗ ਪੰਜਾਬ ਦਾ ਇਹ ਮੰਗ ਪੱਤਰ ਮਿਲਿਆ। ਬੜੀ ਹੈਰਾਨੀ ਤੇ ਬੜਾ ਅਫਸੋਸ ਹੋਇਆ ਕਿ ਮੁਲਾਜ਼ਮ ਵੀਰ ਜਿਹੜੇ ਨਹਿਰੀ ਪਟਵਾਰੀ ਦੇ ਮੁਲਾਜ਼ਮ ਨੇ, ਜਿਨ੍ਹਾਂ ਦਾ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨੇ ਵੀ ਆ ਸਾਡੀਆਂ ਨਹਿਰਾਂ ਨੇ, ਕੱਸੀਆਂ ਨੇ, ਰਾਜਬਾ ਨੇ, ਉਹਨਾਂ 'ਚ ਪਾਣੀ ਦੇ ਫਲੋ ਕਿੰਨੇ ਪਰਸੈਂਟ ਹੈ, ਉਹਦੀ ਰਿਪੋਰਟ ਬਣਾ ਕੇ, ਗਰਾਊਂਡ ਰਿਪੋਰਟ, ਗਰਾਊਂਡ ਜ਼ੀਰੋ ਦੀ ਰਿਪੋਰਟ ਇਹਨਾਂ ਨੇ ਬਣਾ ਕੇ ਸਰਕਾਰ ਨੂੰ ਦੇਣੀ ਹੁੰਦੀ। ਇਹਨਾਂ ਨੇ ਜੋ ਸਹੀ ਹਾਲਾਤ ਸਨ ਕਿ ਨਹਿਰੀ ਪਾਣੀ ਦੇ ਹਾਲਾਤ ਬੜੇ ਪਤਲੇ ਆ, ਲੋਕਾਂ ਨੂੰ 10%, ਵੱਧ ਤੋਂ ਵੱਧ 15% ਪਾਣੀ ਪਹੁੰਚ ਰਿਹਾ, ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ। ਇਹਨਾਂ ਨੇ ਜੋ ਸਹੀ ਰਿਪੋਰਟ ਸੀ ਉਹ ਬਣਾਈ ਤੇ ਇਹਨਾਂ ਨੇ ਸਰਕਾਰ ਨੂੰ ਦੇ ਦਿੱਤੀ। ਤੁਸੀਂ ਹੈਰਾਨ ਹੋਵੋਗੇ ਕਿ ਸੱਚ ਬੋਲਣ ਵਾਲੇ ਦੇ ਥਾਪੀ ਦੇਣ ਦੀ ਜਗ੍ਹਾ ਇਹਨਾਂ ਦੇ ਖਿਲਾਫ ਐਕਸ਼ਨ ਲੈ ਲਿਆ ਗਿਆ, ਇਹਨਾਂ ਨੂੰ ਸਸਪੈਂਡ ਕਰਤਾ ਗਿਆ, ਚਾਰਜ ਸ਼ੀਟ ਕਰਤੇ ਗਏ ਇਹਨਾਂ ਦੇ ਪ੍ਰਧਾਨ ਨੂੰ। ਕੋਈ 1100 ਚੋਂ 250 ਮੁਲਾਜ਼ਮ, 30% ਮੁਲਾਜ਼ਮ ਲੋਕਾਂ ਨੂੰ ਸੱਚ ਦੱਸਣ ਦੇ ਚੱਕਰ 'ਚ, ਸੱਚ ਕਾਗਜ਼ਾਂ ਦੇ ਲਿਆਉਣ 'ਚ ਚੱਕਰ 'ਚ ਅੱਜ ਸਸਪੈਂਡ ਹੋ ਗਿਆ। ਹੁਣ ਤੁਸੀਂ ਵੇਖੋ ਹਾਲਾਤ ਕੀ ਨੇ। ਜੇ ਕਿਸੇ ਪਿੰਡ 'ਚ, ਕਿਸੇ ਕੱਸੀ 'ਚ, ਨਹਿਰ 'ਚ ਪਾਣੀ ਨਹੀਂ ਆ ਰਿਹਾ, ਪਿੰਡ ਦੇ ਲੋਕ ਰੌਲਾ ਪਾਉਂਦੇ ਨੇ ਤੇ ਪਟਵਾਰੀ ਦਾ ਫਰਜ਼ ਬਣਦਾ ਕਿ ਜੋ ਸੱਚ ਅਸਲੀਅਤ ਦੇ ਹਾਲਾਤ ਰਿਕਾਰਡ ਕਰੇ ਤੇ ਦੱਸੇ। ਮਗਰ ਸਰਕਾਰ ਉਹ ਅਸਲੀਅਤ ਨੂੰ ਸੁਣ ਕੇ ਹੀ ਰਾਜੀ ਨਹੀਂ। ਸਰਕਾਰ ਨੇ ਉਹਨਾਂ ਤੇ ਐਕਸ਼ਨ ਲੈਤਾ, ਸਸਪੈਂਡ ਕਰਤਾ। ਇਹ ਜੌੜਾ ਮਾਜਰਾ ਸਾਹਿਬ ਨੂੰ ਮਿਲੇ, ਮਗਰ ਜੌੜਾ ਮਾਜਰਾ ਸਾਹਿਬ ਨੇ ਵੀ ਇਹਨਾਂ ਦੀ ਇੱਕ ਨਹੀਂ ਸੁਣੀ। ਕਿਉਂ? ਹੁਣ ਗੱਲ ਨਿਕਲ ਕੇ ਬਾਹਰ ਆ ਰਹੀ ਹੈ, ਕੁਝ ਕਿਸਾਨ ਜਥੇਬੰਦੀਆਂ ਨੇ ਵੀ ਰੌਲਾ ਪਾਇਆ ਕਿ ਇਹ ਵਿਖਾਉਣਾ ਚਾਹੁੰਦੇ ਆ ਕਿ ਪੰਜਾਬ 'ਚ ਵਾਧੂ ਪਾਣੀ ਆ, ਸਾਡੀਆਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਹਰੇਕ ਨੂੰ ਪਾਣੀ ਮਿਲ ਰਿਹਾ, ਇਸ ਲਈ ਵਾਧੂ ਪਾਣੀ ਦਾ ਮਤਲਬ ਕਿ ਤੁਸੀਂ ਰਾਜਸਥਾਨ ਨੂੰ ਪਾਣੀ ਦੇ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਹਰਿਆਣੇ ਨੂੰ ਪਾਣੀ ਦੇ ਦਿਓ, ਕੋਈ ਪ੍ਰੋਬਲਮ ਨਹੀਂ। ਇਹ ਰਿਜ਼ਲਟ ਹੈ ਕਿ ਤੁਸੀਂ ਜਦ ਦਿੱਲੀ ਦੀ ਪਾਰਟੀ ਬਣਾਉਂਦੇ ਹੋ, ਹੁਕਮਰਾਨ ਤਾਕਤ 'ਚ ਬਹਿੰਦੇ। ਅਸੀਂ ਕਾਂਗਰਸ ਦਾ ਵੀ ਵੇਖਿਆ ਸੀ ਕਿਵੇਂ ਉਸ ਵੇਲੇ ਐਸਵਾਈਐਲ ਦੇ ਮੁੱਦੇ 'ਚ ਇੰਦਰਾ ਗਾਂਧੀ ਨੇ ਤੇ ਲਕਸ਼ਮਣ ਸਿੰਘ ਗਿੱਲ ਹੋਰਾਂ ਨੇ ਕਿਵੇਂ ਪੰਜਾਬ ਨਾਲ ਧੋਖਾ ਕੀਤਾ, ਉਸ ਵੇਲੇ ਦੇ ਮੁੱਖ ਮੰਤਰੀ ਨੇ ਕਿਵੇਂ ਪੰਜਾਬ ਨਾਲ ਧੋਖਾ ਕੀਤਾ। ਔਰ ਅੱਜ ਵੀ ਉਹੀ ਹਾਲਾਤ ਬਣ ਰਹੇ ਆ ਕਿ ਭਗਵੰਤ ਮਾਨ ਕੇਜਰੀਵਾਲ ਨੂੰ ਖੁਸ਼ ਕਰਨ ਦੇ ਚੱਕਰ 'ਚ ਝੂਠੀਆਂ ਰਿਪੋਰਟਾਂ ਬਣਵਾ ਬਣਵਾ ਪੇਸ਼ ਕਰਾ ਰਿਹਾ ਕਿ ਪੰਜਾਬ 'ਚ ਪਾਣੀ ਪੂਰਾ, ਬਲਕਿ ਪੂਰਾ ਨਹੀਂ ਵਾਧੂ ਆ, ਤੁਸੀਂ ਇਹ ਪਾਣੀ ਭਾਵੇਂ ਰਾਜਸਥਾਨ ਦੇ ਦਿਓ, ਹਰਿਆਣੇ ਦੇ ਦਿਓ, ਮਗਰ ਅਸਲੀਅਤ ਇਹ ਤੋਂ ਉਲਟ ਹੈ। ਔਰ ਮੈਂ ਅੱਜ ਅਪੀਲ ਕਰਦਾ ਕਿ ਜਿੱਥੇ ਇਹਨਾਂ ਅਫਸਰਾਂ ਨੇ, ਪਟਵਾਰੀਆਂ ਨੇ ਜੋ ਸਹੀ ਕੰਮ ਕੀਤਾ, ਜਿੱਥੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਮਿਲਣਾ ਚਾਹੀਦਾ ਔਰ ਸਰਕਾਰ ਜਿਹੜੀ ਇਹ ਇਹਨਾਂ ਤੋਂ ਮਾਫੀ ਮੰਗੇ ਔਰ ਨਾਲ ਹੀ ਜੌੜਾ ਮਾਜਰਾ ਦੇ ਖਿਲਾਫ ਐਕਸ਼ਨ ਹੋਵੇ, ਜਿਹੜਾ ਪੰਜਾਬ ਦੀ ਇੱਕ ਝੂਠ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਅਫਸੋਸ ਦੀ ਗੱਲ ਹੈ ਕਿ ਬਦਲਾਵ ਦੀ ਸਰਕਾਰ ਜਿੱਥੇ ਹਰ ਫਰੰਟ ਤੇ ਫੇਲ ਹੋ ਰਹੀ ਹੈ, ਉੱਥੇ ਝੂਠ ਦੇ ਪ੍ਰਚਾਰ, ਝੂਠ ਦੇ ਪ੍ਰਸਾਰ ਤੇ ਹਜ਼ਾਰਾਂ ਕਰੋੜ ਰੁਪਈਆ ਖਰਚ ਕਰਕੇ ਪੰਜਾਬ ਦਾ, ਪੰਜਾਬੀਆਂ ਦਾ ਨੁਕਸਾਨ ਕਰ ਰਹੀ ਹੈ।
ਤੇ ਕੇਜਰੀਵਾਲ ਸਾਹਿਬ ਨੂੰ ਪਰੋਲ ਮਿਲੀ ਹੈ ਪੰਜਾਬ 'ਚ ਚੋਣ ਪ੍ਰਚਾਰ ਕਰਨ ਦੀ, ਤੇ ਕਿੰਨਾ ਕੁ ਫਰਕ ਪਊਗਾ?
ਦੇਖੋ, ਇਹ ਕੋਰਟ ਦਾ ਫੈਸਲਾ ਹੈ ਜੀ। ਬਾਕੀ 1 ਤਰੀਕ ਤੱਕ ਮਿਲੀ ਆ, ਮੁੜ ਕੇ ਅੰਦਰ ਜਾਣਾ। ਕੱਟੜ ਇਮਾਨਦਾਰ ਲੋਕ ਦੱਸਣਗੇ ਕਿ ਭਗਵੰਤ ਮਾਨ ਕਿਉਂ ਸ਼ਰਾਬ ਪੀ ਕੇ ਲਿਟਿਆ ਰਹਿੰਦਾ ਤੇ ਸ਼ਰਾਬ ਦਾ ਘੁਟਾਲੇ ਕਰਨ ਵਾਲਾ ਮੁੱਖ ਮੰਤਰੀ ਕਿਵੇਂ ਕੱਟੜ ਇਮਾਨਦਾਰ ਹੋ ਗਿਆ। ਅੱਜ ਹਰ ਤਰੀਕੇ ਦੇ ਬੇਈਮਾਨੀ ਦੇ ਆਰੋਪ, ਧੋਖੇ ਧੜੀ ਦੇ ਆਰੋਪ, ਲੋਕ ਪੰਜਾਬ ਨਾਲ ਵਿਤਕਰੇ ਦੇ ਆਰੋਪ ਆਮ ਆਦਮੀ ਪਾਰਟੀ ਤੇ ਲੱਗ ਰਹੇ ਆ। ਔਰ ਭਗਵੰਤ ਮਾਨ ਔਰ ਕੇਜਰੀਵਾਲ ਦਾ ਜਿਹੜਾ ਇੱਕ ਮੌਕਾ, ਬਦਲਾਵ ਦੇ ਮੌਕੇ ਦੇ ਲੋਕ ਸ਼ਿਕਾਰ ਨੇ। ਨਾ ਬੇਰੋਜ਼ਗਾਰੀ ਭੱਤਾ ਮਿਲ ਰਿਹਾ, ਨਾ ਨੌਕਰੀ ਮਿਲ ਰਹੀ ਹੈ, ਨਾ ਕਿਸਾਨ ਨੂੰ ਐਮਐਸਪੀ ਮਿਲ ਰਹੀ ਹੈ, ਨਾ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਹੋ ਰਿਹਾ, ਨਾ ਸ਼ਗਨ ਸਕੀਮ ਆ ਰਹੀ ਹੈ, ਨਾ ਹਜ਼ਾਰ ਹਜ਼ਾਰ ਰੁਪਈਆ ਆ ਰਿਹਾ ਧੀਆਂ ਭੈਣਾਂ ਦਾ, ਨਾ ਵਜ਼ੀਫੇ ਮਿਲ ਰਹੇ ਆ। ਲਾਅ ਐਂਡ ਆਰਡਰ the collapse ਹੈ, ਇੰਡਸਟਰੀ ਭੱਜੀ ਜਾਂਦੀ ਹੈ, ਨੌਜਵਾਨ ਭੱਜੀ ਜਾਂਦੇ ਆ। ਇੱਥੇ ਲਾਅ ਐਂਡ ਆਰਡਰ ਤੇ ਸਿਰਫ ਫਿਰੌਤੀ ਤੇ ਟਾਰਗੇਟ ਕਿਲਿੰਗ ਚੱਲ ਰਹੀ ਹੈ। ਸਾਰੀ ਚੀਜ਼ਾਂ ਦਾ ਸਵਾਲ ਕੇਜਰੀਵਾਲ ਨੂੰ ਹੋਊਗਾ, ਜਿਹੜਾ ਉਹਨੂੰ ਜਵਾਬ ਦੇਣਾ ਪੈਣਾ ਕਿ ਇਹਦਾ ਮੁੱਖ ਮੰਤਰੀ ਸ਼ੁਭਕਰਨ ਦੇ ਕੇਸ 'ਚ, ਪ੍ਰੀਤਪਾਲ ਦੇ ਕੇਸ 'ਚ ਉਹ ਭਾਜਪਾ ਦੇ ਨਾਲ ਟਾਊਟੀ ਕਿਉਂ ਕਰ ਰਿਹਾ। ਔਰ ਇਹ ਤੇ ਕਾਂਗਰਸ ਦੇਸ਼ 'ਚ ਰਲ ਕੇ ਖੇਡਣ ਤੇ ਪੰਜਾਬ 'ਚ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਨ, ਲੋਕ ਬੜੇ ਸਿਆਣੇ।